रोज सुबह वही सैडनेस।
बाथरूम डल तो मॉर्निंग डल।
डिटर्जेंट से घिसते तो हैं हम।
डिटर्जेंट की डलनेस हटाओ, हार्पिक बाथरूम क्लीनर की चमक लाओ। काई पीलापन आसानी से हटाए और करे 10 गुना ज्यादा साफ।
Wow!
Harpic bathroom cleaner, bathroom जगमगाए क्या आप जानते हैं, च्यवनप्राश में है आधे से ज्यादा चीनी।
तो दिन बन जाए।
इसलिए परिवार की सेहत के लिए चुनें चीनी से बेहतर उपाय, झंडू का नया गुड़ वाला च्यवनप्राश। इसमें चीनी नहीं, गुड़ है। ये बीमारियों से बचाए और स्वादिष्ट भी है। सिर्फ चीनी वाला च्यवनप्राश नहीं, गुड़ वाला झंडू च्यवनप्राश। झंडू च्यवनप्राश, हेल्दी इंडिया ऑफर दे 125 रुपए की छूट।
इतने बैकएक में तुम मूव कैसे करोगे?
वो है ना, मुंह की गर्माहट अंदर तक जाए, दर्द मिटाए, दे लंबा आराम।
ਤੂੰ ਹੀ ਆ।
ताकि खुशियों के बीच दर्द न आए, इसलिए
ਇਹ ਕੀ ਹੋ ਰਿਹਾ ਸਾਲਾ?
ਸੀਮਾ ਆਏਗੀ।
Introducing Durex Close Fit Invisible, India's first close fit thin condoms.
Just landed, sir. Reaching, sir. दुनिया यहाँ मजे करने आती है और हम काम। अबे नहीं ले लो। क्या मजे करने वाले हैं।
ये भी यहाँ काम से ही आए।
दुनिया भर के T20 heroes आ रहे हैं अपना जलवा दिखाने। DP world आए T20
ਹੋਰ ਕਿੱਦਾਂ ਹੋ ਸਾਰੇ? ਸਾਰੇ ਨਹੀਂ, ਇੱਕੋ ਹੀ। ਕਿੱਦਾਂ ਹੋ ਸਾਰੇ, ਠੀਕ ਹੋ? ਠੰਡ ਬੜੀ ਹੋ ਗਈ ਆ।
ਟੀਵੀ ਦੀ ਆਵਾਜ਼ ਬੰਦ ਕਰੋ।
ਇੱਕ ਇਹ ਆ ਕਿ Copyright ਆਉਣ ਨਾਲ ਨਾ ਬੜਾ ਨੁਕਸਾਨ ਜਿਹਾ ਹੋ ਗਿਆ। ਹੁਣ ਵਿਊ ਇੰਨੇ ਘੱਟ ਗਏ ਆ ਨਾ, copyright ਦਾ ਇੰਨਾ ਨੁਕਸਾਨ ਆ ਤੁਹਾਡੇ ਭਾਵੇਂ ਜਦੋਂ copyright ਹੁੰਦਾ, copyright ਹਟਣ ਦਾ। ਮੇਰੇ ਸਟ੍ਰਾਈਕ ਆ ਗਏ ਸੀਗੇ, copyright strike ਆਏ ਸੀਗੇ। ਇਹ ਸ਼ਾਇਦ ਦੋ ਆਏ ਸੀ ਤੇ 30 ਨਵੰਬਰ ਦਾ ਸੀ ਲਾਸਟ। ਇੱਕ ਤਾਂ ਆਪਣੇ ਆਪ ਸਟ੍ਰਾਈਕ ਹਟ ਗਿਆ ਸੀਗਾ ਤੇ ਦੂਜਾ ਜਿਹੜਾ ਆ, ਦੂਜਾ ਤਾਂ ਮੈਂ ਖੁਦ ਡਿਲੀਟ ਕੀਤਾ ਸੀ। ਸਟ੍ਰਾਈਕ ਆਉਣ ਦਾ ਇੰਨਾ ਨੁਕਸਾਨ ਹੋ ਗਿਆ ਕਿ ਉਹਦੇ ਨਾਲ ਵਿਊ ਘੱਟ ਹੋ ਗਏ। ਜਿੱਥੇ ਮੈਂ ਛੋਟੀ ਮੋਟੀ ਵੀ ਵੀਡੀਓ ਪਾ ਦਿੰਦਾ ਸੀ ਨਾ, ਤਾਂ ਉਹ ਵੀ ਘੱਟ ਤੋਂ ਘੱਟ 500-600 ਤੇ ਚੱਲ ਜਾਂਦੀ ਸੀਗੀ। ਤਾਂ ਹੁਣ copyright ਦੇ ਇੰਨਾ ਨੁਕਸਾਨ ਹੋ ਜਾਂਦਾ ਹੈ ਕਿ ਹੁਣ copyright ਵਧੀਆ ਤੋਂ ਵਧੀਆ ਵੀਡੀਓ ਪਾ ਲਾਂ, ਉਹਦਾ ਨਾ ਹੁਣ ਵਿਊ ਨਹੀਂ ਆਉਂਦਾ copyright ਦਾ। Copyright ਦਾ ਇਹ ਨੁਕਸਾਨ ਆ ਕਿ ਚੈਨਲ ਨੂੰ ਥੋੜ੍ਹਾ ਨਾ ਡੈਮੇਜ ਕਰ ਦਿੰਦਾ ਆ। ਹੁਣ ਮੇਰੇ ਵਿਊ ਘੱਟ ਤੋਂ ਘੱਟ ਪੰਜ, ਛੇ ਇੰਨੇ ਕੁ ਵਿਊ ਆ ਰਹੇ ਆ। ਤੇ ਹੁਣ YouTube ਤੇ ਵੈਸੇ ਸਰਚ ਕੀਤਾ ਆ ਕਿ copyright ਦਾ ਨੁਕਸਾਨ ਕੀ ਆ, ਕਿਉਂਕਿ ਹੁਣ copyright ਦੇ ਕਰਕੇ ਵਿਊ ਨਹੀਂ ਆ ਰਹੇ ਬਿਲਕੁਲ ਵੀ। ਆਉਂ ਲੱਗ ਰਿਹਾ ਜਿੱਦਾਂ ਚੈਨਲ ਡੈਮੇਜ ਹੋ ਗਿਆ। ਮੈਂ ਸਰਚ ਕੀਤੇ ਸੀਗੇ। ਅਤੇ ਜਦੋਂ ਤੁਸੀਂ ਵੀ ਜਦੋਂ ਕੋਈ ਵੀਡੀਓ ਪਾਉਂਦੇ ਹੁੰਦੇ ਆ, ਜਦੋਂ ਕੋਈ ਨਵਾਂ ਕ੍ਰੀਏਟਰ ਵੀਡੀਓ ਪਾਉਂਦਾ ਆ, ਕੋਈ ਵੀ ਮੇਰਾ ਵੀਰ ਭਰਾ ਜਿੱਦਾਂ ਵੀਡੀਓ ਪਾਉਂਦੇ ਆ ਨਾ ਆਪਾਂ, ਸਾਨੂੰ ਜ਼ਿਆਦਾ ਨੌਲੇਜ ਨਹੀਂ ਆ, ਹੈ ਨਾ। ਸਾਨੂੰ ਸ਼ੌਂਕ ਹੁੰਦਾ ਜਦੋਂ ਸਾਡੇ ਵਿਊ ਵੱਧ ਜਾਂਦੇ ਆ, ਅਸੀਂ ਖੁਸ਼ ਹੁੰਦੇ ਹਾਂ ਕਿ ਸਾਡੇ ਸਬਸਕ੍ਰਾਈਬਰ ਵੱਧ ਗਏ, ਸਾਡੇ ਵਿਊ ਵੱਧ ਗਏ। ਬਟ ਜਦੋਂ ਵੀ ਤੁਸੀਂ ਵੀਡੀਓ ਪਾਉਂਦੇ ਆ, ਤੁਸੀਂ ਇਹ ਜ਼ਰੂਰ ਦੇਖਿਆ ਕਰੋ ਕਿ ਕਿਸੇ ਦੀ ਵੀਡੀਓ ਨਾ ਪਵੇ। ਜਦੋਂ ਅਸੀਂ ਕਿਸੇ ਦੀ ਵੀਡੀਓ ਪਾ ਦਿੰਦੇ ਹਾਂ, copyright ਤੁਹਾਨੂੰ ਆਉਣਾ ਆ। ਮੇਲ 'ਤੇ ਤੁਹਾਨੂੰ ਮੇਲ ਆ ਜਾਂਦੀ ਜਦੋਂ copyright strike ਹੁੰਦਾ ਆ, ਉਦੋਂ ਮੇਲ ਆ ਜਾਂਦੀ ਆ ਅਤੇ ਤੁਹਾਡੇ ਚੈਨਲ ਨੂੰ ਇੰਨਾ ਕੁ ਨੁਕਸਾਨ ਹੋਣਾ ਆ ਕਿ ਤੁਹਾਡਾ ਜਿਹੜੇ ਵਧੀਆ ਸਬਸਕ੍ਰਾਈਬਰ ਤੁਹਾਡੇ ਚੱਲਣ ਡੇ ਸੀਗੇ, ਵਿਊ ਆਉਣ ਡੇ ਸੀ ਹਰ ਵੀਡੀਓ 'ਤੇ, ਉਹ ਤੁਹਾਡੇ ਘੱਟ ਜਾਣੇ ਆ। ਇਸ ਟਾਈਮ ਇੰਨਾ ਹਟ ਹੋਇਆ ਨਾ ਕਿ ਜਿਹੜੀ ਵੀਡੀਓ ਵਧੀਆ ਚੱਲਦੀ ਸੀ, ਸਬਸਕ੍ਰਾਈਬਰ ਵੀ ਮੇਨਟੇਨ ਹੋ ਰਹੇ ਸੀਗੇ ਵਧੀਆ, ਹੈਂ, ਉਹ ਹੁਣ ਵਿਊ ਦਾ ਤਾਂ ਪੁੱਛੋ ਕੋਈ ਨਾ, ਵਿਊ ਬਿਲਕੁਲ ਬਹੁਤ ਘੱਟ।
रैकून शहर हादसे के 3 हफ्ते बाद।
ਅਤੇ copyright ਹੁਣ ਸਮਝ ਆਉਂਦੀ ਹੈ ਕਿ ਵੀਡੀਓ ਕਿੱਦਾਂ ਪਾਉਣੀ ਆ। ਕਿਸੇ ਦੀ ਵੀਡੀਓ ਨੂੰ ਜਦੋਂ ਆਪਾਂ ਸ਼ੋਰਟ ਪਾਉਂਦੇ ਹਾਂ, ਹਾਂ, ਗਰੀਨ ਸਕਰੀਨ ਕਰਕੇ ਆਪਣਾ ਫੇਸ ਦਿਖਾ ਦਿਓ, ਵੀਡੀਓ ਥੋੜ੍ਹੀ ਛੋਟੀ ਕਰ ਦਿਓ, ਉਹ ਸਾਰਿਆਂ ਨਾਲੋਂ ਵਧੀਆ ਇਹ ਹੈ ਜੇ ਕਿਸੇ ਦੀ ਆਪਾਂ ਵੀਡੀਓ ਪਾਉਣੀ ਆ। ਅਤੇ ਨਵੇਂ ਕ੍ਰੀਏਟਰਾਂ ਨੂੰ, ਮੇਰੇ ਵਰਗਿਆਂ ਨੂੰ, ਕਈਆਂ ਨੂੰ ਨਹੀਂ ਪਤਾ ਲੱਗਦਾ। ਹੁਣ ਥੋੜ੍ਹੀ ਥੋੜ੍ਹੀ ਜਦੋਂ ਠੋਕਰ ਪੈਂਦੀ ਹੈ, ਫਿਰ ਸਮਝ ਆਉਂਦੀ ਹੈ ਕਿ ਵੀਡੀਓ ਕਿੱਦਾਂ ਪਾਉਣੀ YouTube 'ਤੇ। ਟਾਈਮਿੰਗ ਦਾ ਤਾਂ ਸਾਰਿਆਂ ਨੂੰ ਪਤਾ ਹੀ ਆ।
इसे बाहर निकालने की तैयारी करो इसी वक्त।
ਅਤੇ ਇਸ ਟਾਈਮ ਮੈਨੂੰ ਦੋ copyright ਆਏ, ਦੋ copyright ਦੇ ਵਿੱਚ ਇੰਨਾ ਨੁਕਸਾਨ ਹੋ ਗਿਆ ਕਿ ਮੇਰੇ ਹੁਣ ਵਿਊ ਨਹੀਂ ਵੱਧਦੇ, ਮੈਨੂੰ ਇਹ ਟੈਨਸ਼ਨ ਪਈ ਹੈ। ਇਹਨੂੰ ਚੰਗਾ ਮੈਂ ਕੋਈ ਨਵਾਂ ਚੈਨਲ ਕ੍ਰੀਏਟ ਕਰਾਂ ਅਤੇ ਨਵਾਂ ਚੈਨਲ ਬਣਾਵਾਂ।
वो बहुत जल्दी ठीक हो रही है, उसके बदन और
ਹੋਰ ਸੁਣਾਓ ਤੁਸੀਂ ਕਿੱਥੋਂ ਕਿੱਥੋਂ ਮੇਰੇ ਵੀਰ ਭਰਾ, ਕਿਹੜੀ ਕਿਹੜੀ ਜਗ੍ਹਾ ਤੋਂ?
कमाल की बात है।
ਤਾਂ ਆਪਣੇ ਆਪਣੇ ਏਰੀਏ 'ਤੇ ਠੰਡ ਵਧੀ ਕਿ ਨਹੀਂ ਤੁਹਾਡੇ ਸਾਰਿਆਂ ਦੇ?
तुम कहाँ हो? तुम बिल्कुल ठीक हो, आ जाओ।
ਹਾਂਜੀ, ਜਦੋਂ ਵੀ ਵੀਡੀਓ ਪਾਉਂਦੇ ਹਾਂ, ਥੋੜ੍ਹਾ copyright ਦਾ ਧਿਆਨ ਰੱਖਿਆ ਕਰੋ ਕਿ copyright ਸਾਡੇ ਨਾ ਹੀ ਆਏ ਤਾਂ ਵਧੀਆ ਵੀਡੀਓ 'ਤੇ। ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ copyright ਨਾ ਥੋੜ੍ਹਾ ਜਦੋਂ ਵੀਡੀਓ ਪਾਉਂਦੇ ਹਾਂ ਆਪਾਂ ਨਵੇਂ, ਕੋਈ ਵੀ ਕ੍ਰੀਏਟਰ ਆ, ਥੋੜ੍ਹਾ ਸੰਭਲ ਕੇ ਬਸ ਰਹੋ, ਹੈ ਨਾ। ਅਤੇ ਕਿਉਂਕਿ ਬੜੀ ਮਿਹਨਤ ਲੱਗਦੀ ਹੈ, ਮੈਨੂੰ ਵੀ ਸਾਲ 2 ਸਾਲ ਹੋ ਗਿਆ ਚੈਨਲ ਬਣਾਏ ਨੂੰ, ਜ਼ਿਆਦਾ ਨੌਲੇਜ ਨਹੀਂ ਸੀ, ਹੈ ਨਾ। ਥੋੜ੍ਹਾ ਆਪਾਂ ਪੜ੍ਹੇ ਲਿਖੇ ਹੁੰਦੇ ਤਾਂ ਜਿੱਦਾਂ ਈਮੇਲ ਆਉਂਦੀਆਂ ਆ, ਹੈ ਨਾ, ਜ਼ਿਆਦਾ ਵਧੀਆ ਆਪਾਂ ਦੱਸ ਸਕਦੇ ਹੈ ਨਾ।
ਤੇ ਇਹ ਹੈ ਕਿ ਜਦੋਂ ਆਪਾਂ ਵੀਡੀਓ ਪਾਉਂਦੇ ਹਾਂ, ਆਪਣਾ ਫੇਸ ਦਿਖਾ ਦਈਏ ਕਰੀਏ ਗ੍ਰੀਨ ਸਕਰੀਨ ਕਰਕੇ, ਉਹ ਜ਼ਿਆਦਾ ਬੈਟਰ ਆ। ਰੋਜ਼ ਦੀ ਰੋਜ਼ ਆਪਾਂ ਇੱਕ ਜਾਂ ਦੋ ਉਸ ਟਾਈਮ ਆਪਾਂ ਵੀਡੀਓ ਪਾ ਦਈਏ ਜਿਸ ਟਾਈਮ ਸਾਨੂੰ ਪਤਾ ਲੱਗੇ ਕਿ ਕਿਹੜੇ ਟਾਈਮ ਸਾਡੇ ਵਿਊ ਜ਼ਿਆਦਾ ਹੁੰਦੇ ਆ, ਫਿਰ ਉਸ ਟਾਈਮ ਰੋਜ਼ ਇੱਕ ਵੀਡੀਓ ਪਾ ਦਿਓ। ਕਿਉਂਕਿ ਇੱਥੋਂ ਤੱਕ ਆਉਣ ਵਾਸਤੇ ਮੈਂ ਬੜਾ ਕੁਝ ਕੀਤਾ ਆ। ਪਹਿਲੇ ਸੂਟ ਲਿਆਂਦਾ ਸੀਗਾ ਟੈਡੀ ਬੀਅਰ ਦਾ, ਉਹ ਵੀਡੀਓ ਪਾਉਂਦਾ ਸੀਗਾ। ਕਈ ਯੂਟਿਊਬਰ ਆਪਣੇ ਵਾਕਫ ਆ, ਕਈ ਭੈਣ ਭਰਾ ਮੈਨੂੰ ਕਈਆਂ ਨੇ ਕਿਹਾ ਆ, ਜਿੱਦਾਂ ਗੋਲਾ ਮਿੱਠਾਪੁਰੀਆ ਹੋ ਗਿਆ, ਹਾਂ, ਭਿੰਦੇ ਹੋਣੀ ਹੋ ਗਏ, ਹੋਰ ਸਾਰੇ ਭੈਣ ਭਰਾ ਸਾਰੇ ਵਧੀਆ ਆ, ਸਾਰੇ ਜੁੜੇ ਆਪਣਾ ਨਾ। ਪਰ ਕੰਟੈਂਟ ਆਪਣਾ ਉਹ ਦੂਜਾ ਨਾ ਧਾਰਮਿਕ, ਉਹਨਾਂ ਦਾ ਕਤੀੜਾਂ ਵਾਲਾ ਆ, ਖੱਪ ਪਾਉਂਦੇ ਆ। ਬਸ ਇਹ ਆ ਕਿ ਹੁਣ ਇੰਨਾ ਕੁ ਬੰਦੇ ਨੂੰ ਪਤਾ ਲੱਗ ਜਾਂਦਾ ਹੈ ਕਿ ਚੈਨਲ ਕਿੱਦਾਂ ਤੋਰਨਾ। ਜਦੋਂ ਵੀ ਆਪਾਂ ਵੀਡੀਓ ਪਾਉਂਦੇ ਕਿ ਆਪਣੀ ਬਹੁਤ ਵਧੀਆ ਆ, ਕਿ ਵਧੀਆ ਪਰਫੋਰਮੈਂਸ ਮਿਲਦੀ ਆ।
ਮੈਸੇਜ।
सिक्योरिटी रूम से बोल रहा हूँ, मेडिकल सेंटर में जल्दी मदद भेजिए।
ਲੱਗਦਾ ਮੇਰੀਆਂ ਸਾਲੀਆਂ ਵੀ ਵੇਖਣ ਡੀਆਂ ਆ।
ਕਹੋ ਮੈਸੇਜ ਕਰੋ, ਕਿੱਥੇ ਕਿੱਥੇ ਹੋ, ਕਿਹੜੇ ਸ਼ਹਿਰਾਂ ਤੋਂ?
ਨਹੀਂ, ਮੇਰੀ ਸਾਲੀ ਵੇਖਦੀ ਹੋਏਗੀ ਪੱਕਾ।
ਸੀਮਾ?
ਉਹ ਵੀ ਹੋ ਗਈ ਹੈ, ਹਟ ਗਈ ਹੈ।
ਸੀਮਾ ਦਾ ਨਾਂ ਲੈ ਤੇ ਗਾਇਬ ਹੋ ਗਈ ਲੱਗਦਾ, ਇੱਕੋ ਹੀ ਹੋਣੀ ਸੀਮਾ। ਹੈਗੀ ਹੈ?
ਨਹੀਂ।
ਚਲ ਗਈ। ਸੀਮਾ ਦਾ ਨਾਂ ਤੇ ਗਈ।
ਉਹ ਇੱਦਾਂ ਦਾ ਨਾ।
ਆ ਗਈ ਫਿਰ।
ਨਹੀਂ, ਮੇਰੀ ਸਾਲੀ ਤਾਂ ਜ਼ਰੂਰ ਵੇਂਹਦੀ ਹੁੰਦੀ ਹੈ, ਉਹ ਬੜੀਆਂ ਖੋਜਾਂ ਕਰਦੀ, ਕਈ ਵਾਰੀ ਕਮੈਂਟ ਵੀ ਕਰ ਦਿੰਦੀ ਹੁੰਦੀ ਹੈ।
ਸੀਮਾ, ਮੈਸੇਜ ਕਰ ਦੇ।
ਆ ਚੱਲ ਛੱਡ ਯਾਰ। ਹੋਰ ਤੁਸੀਂ ਸੁਣਾਓ, ਕਿੱਥੋਂ ਤੁਸੀਂ ਸਾਰੇ?
ਮੈਸੇਜ ਕਰਕੇ ਦੱਸੋ।
ਬਾਈ ਜੀ, ਬਾਕੀ ਚੈਨਲ ਬਣਾ ਤੇ ਸਾਰੇ ਹੀ ਲੈਂਦੇ ਆ, ਪਰ ਇਹਦਾ ਜਿਹੜਾ ਟਾਰਗੇਟ ਆ ਨਾ, ਉਹ ਪੂਰਾ ਕਰਨਾ ਔਖਾ ਜਿਹਾ ਹੋ ਜਾਂਦਾ ਹੈ। 4000 ਘੰਟੇ ਤੇ 1000 ਸਬਸਕ੍ਰਾਈਬਰ, ਸਬਸਕ੍ਰਾਈਬਰ ਤੇ ਚਲੋ ਹੋ ਜਾਂਦੇ ਆ, ਜਿਹੜੇ ਘੰਟੇ ਪੂਰੇ ਕਰਨੇ ਆ, ਉਹ ਵੱਡੀ ਵੀਡੀਓ ਪਾਵਾਂਗੇ ਤੇ ਫਿਰ ਪੂਰੇ ਹੁੰਦੇ ਆ।
क्या तुम ठीक हो?
प्रोग्राम एलिस शुरू कर दो इसी वक्त।
ਮੇਰੀ ਸਾਲੀ ਵੀ ਵੇਖਣ ਡਈ ਓਏ। ਮੈਂ ਇਹੀ ਕਹਿਣਾ ਸੀਗਾ, ਮੈਂ ਚੈਨਲ ਨੂੰ ਬਹੁਤ ਨੁਕਸਾਨ ਹੋਇਆ ਮੇਰੇ ਨੂੰ। ਮੈਨੂੰ 2-3 ਸਾਲ ਹੋ ਗਏ ਚੈਨਲ ਕ੍ਰੀਏਟ ਕੀਤੇ ਨੂੰ। ਨਾਲੇ ਕਿਸੇ ਨੂੰ ਗਲਤਫਹਿਮੀ ਨਾ ਹੋਏ ਕਿ ਆਪਾਂ ਕੁਝ ਲੁਕਾਇਆ, ਸਾਨੂੰ ਕਿਸੇ ਦਾ ਕੋਈ ਡਰ ਥੋੜ੍ਹੀ ਹੈ। ਮੈਨੂੰ ਤੇ ਬਿਲਕੁਲ ਨਹੀਂ ਹੈਗਾ ਕਿਸੇ ਦਾ ਡਰ, ਜੋ ਮਰਜ਼ੀ ਕੋਈ ਕਰ ਲੇ। ਮੈਂ ਸਾਫ਼ ਸਾਫ਼ ਵੀਡੀਓ 'ਚ ਦੱਸ ਦਿੰਦਾ ਆ ਕਿ ਆਹ ਗੁਰਦੁਆਰਾ ਇੱਥੇ ਆ, ਅਸੀਂ ਇੱਥੇ ਗਏ ਆ, ਹੈ ਕਿ ਨਹੀਂ? ਜੋ ਮਰਜ਼ੀ ਕੋਈ ਭੌਂਕਦਾ ਰਹੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਬੜੇ ਭੌਂਕਣ ਵਾਲੇ ਕਮੈਂਟਾਂ ਵਿੱਚ ਬਹੁਤ ਭੌਂਕਦੇ ਆ। ਜਦੋਂ ਦੱਸਿਆ ਹੋਏ ਨਾ ਅਗਲਿਆਂ ਨੂੰ ਕਿ ਇੱਦਾਂ ਬਣਦਾ ਹੈ, ਨਾਲ ਹੀ ਠੰਡੇ ਹੋ ਜਾਂਦੇ ਆ। ਇਹ ਜਿਹੜੇ ਪੰਗੇ ਲੈਂਦੇ ਹੁੰਦੇ, ਆਪਣੇ ਹੀ ਹੁੰਦੇ ਆ। ਜਿਹੜੇ ਆਪਣੇ ਰਿਲੇਟਡ ਹੁੰਦੇ ਆ ਨਾ, ਉਹੀ ਪੰਗੇ ਲੈਂਦੇ ਆ। ਇੰਨਾ ਤਾਂ ਮੈਂ ਜਾਣਦਾ ਆ, ਕਿਉਂਕਿ ਸੜਦਾ ਉਹੀ ਆ ਜਿਹੜਾ ਆਪਾਂ ਨੂੰ ਜਾਣਦਾ ਹੁੰਦਾ ਆ, ਜਿਹੜਾ ਚਾਹੁੰਦਾ ਹੈ ਕਿ ਭਈ ਇਹ ਤਰੱਕੀ ਨਾ ਕਰਨ, ਇਹ ਰੁਲਦੇ ਰਹਿਣ, ਹੈ ਕਿ ਨਹੀਂ? ਹੋਰ ਸੁਣਾਓ ਤੁਸੀਂ ਕਿੱਦਾਂ, ਲਾਈਫ ਕਿੱਦਾਂ ਚੱਲਦੀ ਆ? ਯਾਰ, ਕਮੈਂਟ ਕਰਕੇ ਦੱਸ ਦਿਆ ਕਰੋ। ਬਸ ਮੈਂ ਇੰਨਾ ਕੁ ਕਹਿਣਾ ਸੀਗਾ। ਹੋਰ ਵੀ ਕੋਈ ਹੈਗਾ ਆ ਤੇ ਕਿਸੇ ਨੂੰ ਵੀਡੀਓ ਸੈਂਡ ਕਰ ਦਿਆ ਕਰੋ। ਹੈਂ, ਹੋਰ ਵੀ ਕਿਸੇ ਨੂੰ ਲਾਈਵ ਤੇ ਬੁਲਾ ਲਓ ਯਾਰ, ਬੜੀ ਰੌਣਕ ਮੇਲਾ ਕਰਦੇ ਆ। ਚੈਨਲ ਦੱਸੋ, ਚੈਨਲ ਸ਼ੇਅਰ ਕਰਿਆ ਕਰੋ। ਆਪਾਂ ਜਿੱਥੇ ਵੀ ਜਾਵਾਂਗੇ, ਕੋਈ ਨਹੀਂ, ਤੁਹਾਨੂੰ ਸਾਰਿਆਂ ਨੂੰ ਦੱਸਾਂਗੇ ਕਿ ਵੀਡੀਓ ਦਾ ਕਿੱਦਾਂ ਸਿਸਟਮ, ਜਿੰਨਾ ਕੁ ਸਾਨੂੰ ਪਤਾ ਆ।
वही औरतों वाली बीमारी।
ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੁਹਾਡਾ ਉਦਣ ਕਮੈਂਟ ਆਇਆ ਸੀਗਾ, ਮਜ਼ਾ ਆ ਗਿਆ ਸੀਗਾ।
और जेब में कितनी पड़ी?
एक और है।
मरने के लिए तेरे पास पैसे हैं, लेकिन बीवी को मौत से बचाने के लिए पैसे नहीं।
क्या बक रहा है?
ਤੇ ਚੈਨਲ ਨੂੰ ਤੂੰ ਤੇ ਸਾਲਾ ਸਬਸਕ੍ਰਾਈਬ ਕੀਤਾ ਹੀ ਕੀਤਾ।
मौत। और ये सैनिटरी पैड पे जिंदगी। हंस मत। दो सिगरेट के पैसे से भाभी को ऐसी खतरनाक बीमारी जो माहवारी के वक्त गंदा कपड़ा इस्तेमाल करने से हो सकती है, उससे बचा सकता है। और सिगरेट ना पीने से अपने आप को भी खतरनाक बीमारी से बचा सकता है। यानी कि मौत के पैसे से दो जिंदगी खरीद सकता है तू, एक अपनी और एक अपनी बीवी की। सोच और हंस। हीरोगिरी ये पीने में नहीं है, ये देने में है।
ਕਿਤੇ ਫਲਿੱਪਕਾਰਟ ਵਾਲੇ ਬੜੇ ਮੈਸੇਜ ਕਰਦੇ ਆ। 10 ਕੁ ਤੇ ਵੈਸੇ ਜੁੜ ਜਾਂਦੇ ਨਾ, 10 ਕੁ ਆ ਕੇ ਚੱਲ ਜਾਂਦੇ ਆ। ਬਸ। ਨਹੀਂ, ਕੋਈ ਨਾ। ਚਲੋ। ਬਾਈ ਜੀ, ਗੱਲ ਇੱਦਾਂ ਆ ਕਿ ਸਪੋਰਟ ਕਰਿਆ ਕਰੋ ਸਾਰੇ। ਅਸੀਂ ਵੱਧ ਤੋਂ ਵੱਧ ਫਿਰ ਵੀਡੀਓ ਪਾਈਆ ਕਰੀਏ ਵੱਡੀਆਂ। ਤੁਹਾਡੇ ਸਾਰਿਆਂ ਦੇ ਸਪੋਰਟ ਦੇ ਨਾਲ ਫਿਰ ਅਗਾਂਹ ਦੇਖਦੇ ਹਾਂ ਫਿਰ। ਵਧੀਆ ਵਧੀਆ ਨਾਲੇ ਲੋਕੇਸ਼ਨਾਂ ਦੱਸੋ। ਗਲਤ ਗੱਲ ਆ ਯਾਰ, ਗਲਤ ਗੱਲ ਆ। ਚੁੱਪ ਕਰਕੇ ਮੂੰਹ ਚੁੱਕ ਕੇ ਵੇਖੀ ਜਾਂਦੇ ਯਾਰ, ਕਮੈਂਟ ਵੀ ਕਰ ਦਿਓ ਕੋਈ। ਬੰਦਾ ਕਮੈਂਟ ਕਰ ਦਿੰਦਾ, ਓ ਸੋਹਣਿਆ। ਸੋਹਣੀਏ ਨੀ, ਹੀਰੀਏ ਨੀ, ਤੇਰੇ ਤੇ ਨਾ ਚਾਹੁੰਦੇ ਆ।
ਯਾਰ ਮੈਂ ਤਾਂ ਇਹੀ ਚਾਹੁੰਦਾ ਕਿ ਨਾਲ ਜੁੜਨ ਬੰਦੇ, ਹੈ ਨਾ, ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਯਾਰ। ਚੈਨਲ ਦੀ ਗਰੋਥ ਬਹੁਤ ਘੱਟ ਗਈ ਆ ਉਸਤਾਦ ਜੀ, ਵਿਊ ਬੜੇ ਡਿੱਗ ਗਏ ਥੱਲੇ। ਮੇਰਾ ਭਾਈ, ਚੈਨਲ ਨੂੰ ਸਪੋਰਟ ਕਰੋ ਯਾਰ, ਕਿਉਂਕਿ Copyright ਦੇ ਕਰਕੇ ਨਾ, ਜੇ ਦੋ ਸਟ੍ਰਾਈਕ ਜਿਹੜੇ ਆਏ ਸੀਗੇ, ਮੇਰੀ ਇੱਕ ਗਲਤੀ ਕਰਕੇ ਇੰਨਾ ਪੰਗਾ ਪੈ ਗਿਆ, ਨਹੀਂ ਤੇ ਇਸ ਟਾਈਮ ਮੇਰੇ 20,000 ਸਬਸਕ੍ਰਾਈਬਰ ਹੋਏ ਨੇ ਸੀਗੇ। ਸਾਡਾ ਇਰਾਦਾ ਸੀ ਫੇਰ ਕਿਤੇ ਟੂਰ ਕੱਢਣ ਦਾ, ਤਾਂ ਹੁਣ ਥੋੜ੍ਹਾ ਨਾ ਕੰਮ ਦੇ ਕਰਕੇ ਵੀ ਥੋੜ੍ਹਾ ਨਹੀਂ ਜਾਇਆ ਜਾਣ ਡਿਆ। ਗੁਰੂ ਰਾਮਦਾਸ ਦੀ ਕਿਰਪਾ ਨਾਲ ਕੰਮ ਸ਼ੁਰੂ ਕੀਤਾ ਆ, ਉਹਦੇ ਕਰਕੇ ਫਿਰ ਥੋੜ੍ਹਾ ਇੱਕ ਬੰਦਾ ਵੀ ਨਹੀਂ ਮਿਲਦਾ ਪਿਆ ਕੰਮ ਵਾਸਤੇ, ਥੋੜ੍ਹਾ ਟਾਈਮ ਵੀ ਨਹੀਂ ਨਿਕਲ ਰਿਹਾ। ਥੋੜ੍ਹਾ ਨਾ ਸਪੋਰਟ ਕਰਿਆ ਕਰੋ ਭਰਾ ਨੂੰ, ਹੈਂ। ਉਹ ਤੇ ਸਾਲੇ ਦੋ ਦਿਖ ਰਹੇ ਸੀ, ਇੱਕ ਦਿਖ ਰਿਹਾ। ਦੋ ਸੀਗੇ, ਚਲ ਗਿਆ।
ਕਮੈਂਟ ਬੰਦ ਕੀਤੇ ਹੋਏ।
ਕੋਈ ਕਰਦਾ ਤੇ ਹੈ ਨਹੀਂ ਸਾਲਾ। ਕਮੈਂਟ ਕਿਉਂ ਬੰਦ ਕਰਨਾ?
ਦੇਖੋ ਕਰ ਹੁੰਦਾ।
ਉਹ ਨਹੀਂ ਨਹੀਂ। ਚਲੋ ਠੀਕ ਹੈ ਉਸਤਾਦ ਜੀ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਖਾਣਾ ਖੁਣਾ ਖਾਣ ਲੱਗਾ ਸੀਗਾ ਮੈਂ, ਖਾਣਾ ਖਾ ਲਈਏ ਤੇ ਤੁਹਾਡੇ ਨਾਲ ਲਾਈਵ ਹੋਏ ਨੂੰ ਵਾਹਵਾ ਟਾਈਮ ਹੋ ਗਿਆ। ਥੋੜ੍ਹੀਆਂ ਗੱਲਾਂ ਬਾਤਾਂ ਕਰ ਲੈਂਦੇ ਹਾਂ। ਹੈ ਨਹੀਂ? ਮੈਨੂੰ ਦਿਓ ਇਜਾਜ਼ਤ। ਇੰਨਾ ਕਿਹਾ ਕਿ ਚੈਨਲ ਨੂੰ ਭਰਾਵਾ ਸਪੋਰਟ ਕਰਿਆ ਕਰੋ। ਚੈਨਲ ਨੂੰ ਨਾ ਸਬਸਕ੍ਰਾਈਬ ਕਰਿਆ ਕਰੋ ਯਾਰ, ਕਿਉਂਕਿ ਚੈਨਲ ਦੀ ਗਰੋਥ ਘਟਦੀ ਪਈ ਆ।
ਸਪੋਰਟ ਦੀ ਲੋੜ ਹੈ ਇਸ ਟਾਈਮ, ਨਹੀਂ ਤੇ ਚੈਨਲ ਮੈਂ ਬੰਦ ਕਰ ਦੇਣਾ ਆ। ਫਿਰ ਨਵਾਂ ਚੈਨਲ ਫਿਰ ਕ੍ਰੀਏਟ ਕਰਾਂਗੇ, ਫਿਰ ਉਹ 'ਚ ਦੇਖਾਂਗੇ ਕੀ ਹਿਸਾਬ ਕਿਤਾਬ ਆ। ਇਹ ਤੇ ਚਲੋ ਕਿਸੇ ਦੇ ਕਹਿਣ 'ਤੇ ਮੈਂ ਚੈਨਲ ਇੱਦਾਂ ਹੀ ਜਿੱਦਾਂ ਸ਼ੌਂਕ ਜਿਹਾ ਹੁੰਦਾ ਸੀ, ਸ਼ੌਂਕ ਤਾਂ ਨਹੀਂ ਵੈਸੇ ਹੀ, ਦੋ ਤਿੰਨ ਯੂਟਿਊਬਰ ਵਾਕਫ ਸੀ, ਉਹਨਾਂ ਨੇ ਖੁਦ ਬਣਵਾ ਦਿੱਤਾ ਸੀ ਮੇਰਾ ਚੈਨਲ। ਮੈਨੂੰ ਜ਼ਿਆਦਾ ਹੈ ਹੀ ਨਹੀਂ ਸੀ, ਨੌਲੇਜ ਹੀ ਨਹੀਂ ਸੀ। ਚਲੋ ਹੁਣ ਪਤਾ ਲੱਗ ਗਿਆ, ਥੋੜ੍ਹਾ ਸਪੋਰਟ ਲਵਾਂਗੇ ਹੁਣ ਉਹਨਾਂ ਦੀ। ਬਾਕੀ ਦੇਖਾਂਗੇ ਜਿੱਦਾਂ ਸਿਸਟਮ ਬਣਿਆ। ਸਪੋਰਟ ਕਰਿਆ ਕਰੋ ਚੈਨਲ ਨੂੰ ਵੱਧ ਤੋਂ ਵੱਧ। ਮੈਂ ਲਾਈਵ ਡਿਲੀਟ ਕਰਨ ਲੱਗਾ ਸੀਗਾ। ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ। ਇੰਨੀ ਕੁ ਸਪੋਰਟ ਤਾਂ ਦਿਖਾਇਆ ਕਰੋ। ਤੁਹਾਡੀਆਂ ਵੀਡੀਓ ਵੀ ਮੈਂ ਵੇਖਦਾ, ਜਿਹੜੇ ਕਮੈਂਟ ਕਰਦੇ ਨਾ, ਵਧੀਆ ਵੀਡੀਓ ਹੁੰਦੀਆਂ ਤੁਹਾਡੀਆਂ, ਜਿਹੜੀਆਂ ਤੁਸੀਂ ਪਾਈਆਂ ਆ, ਘਰ ਦੀਆਂ ਪਾਈਆਂ, ਕਾਨ੍ਹਾ ਜੀ ਵਾਲੀਆਂ ਨਾ, ਲੱਡੂ ਗੋਪਾਲ ਦੀਆਂ ਜਿਹੜੀਆਂ ਪਾਈਆਂ ਸੀਗੀਆਂ, ਸਾਰੀਆਂ ਜਿਹਨਾਂ ਨੇ ਕਮੈਂਟ ਕੀਤੇ ਸੀ, ਮੈਂ ਸਾਰਿਆਂ ਨੂੰ ਮੈਂ ਦੇਖਦਾ ਹੁੰਦਾ ਉਹ ਵੀ। ਚਲੋ ਠੀਕ ਆ ਜੀ, ਫਿਰ ਮਿਲਾਂਗੇ ਕਿਸੇ ਦਿਨ ਲਾਈਵ ਹੋ ਕੇ। ਤਾਂ ਕਮੈਂਟ ਜ਼ਰੂਰ ਕਰ ਦਿਆ ਕਰੋ, ਦੱਸਿਆ ਕਰੋ ਕਿੱਦਾਂ ਦਾ ਲੱਗਾ, ਵੀਡੀਓ ਕਿੱਦਾਂ ਦੀਆਂ ਲੱਗੀਆਂ। ਅਤੇ ਜੇ ਕੋਈ ਹੁੰਦਾ ਤਾਂ ਸਾਫ਼ ਦੱਸਿਆ ਕਰੋ, ਕਿਤੇ ਮਿਲਣਾ ਆ ਤਾਂ ਉਹ ਵੀ ਦੱਸ ਦਿਓ, ਕੋਈ ਚੱਕਰ ਨਹੀਂ। ਮੈਂ ਕੁਝ ਲੁਕਾਇਆ ਨਹੀਂ ਹੈਗਾ ਕਿਸੇ ਤੋਂ ਵੀ, ਨਾ ਹੀ ਸਾਨੂੰ ਕੋਈ ਡਰ ਆ, ਮੈਨੂੰ ਤਾਂ ਬਿਲਕੁਲ ਨਹੀਂ। ਧਮਕੀਆਂ ਦੇਣ ਨੂੰ ਬਥੇਰੇ ਕੁੱਤੇ ਬਿੱਲੇ ਦਿੰਦੇ ਹੁੰਦੇ ਆ। ਇਸ ਟਾਈਮ ਹਾਂ, ਹੁਣ ਨਹੀਂ ਕੋਈ ਡਰ ਹੈਗਾ ਮੈਨੂੰ ਤਾਂ ਬਿਲਕੁਲ ਨਹੀਂ ਹੈਗਾ। ਕੋਈ ਗਲਤਫਹਿਮੀ ਨਾ ਕੋਈ ਰੱਖੇ ਕਿ ਸਾਨੂੰ ਕੋਈ ਡਰ ਹੋਏਗਾ ਕਿਸੇ ਦਾ। ਸਾਨੂੰ ਕੋਈ ਡਰ ਨਹੀਂ, ਨਾ ਹੈ ਕਿਸੇ ਨੇ ਲੈ ਕੇ ਖਾਣ ਡਿਆ, ਆਪਣਾ ਕਮਾਉਣ ਡਿਆ, ਆਪਣਾ ਖਾਣ ਡਿਆ। ਗੁਰੂ ਰਾਮਦਾਸ ਦੀ ਕਿਰਪਾ ਨਾਲ ਸਭ ਕੁਝ ਵਧੀਆ ਚੱਲਦਾ ਆ। ਬਸ ਤੁਹਾਡੇ ਵਰਗੇ ਭੈਣ ਭਰਾਵਾਂ ਦੀ ਸਪੋਰਟ ਦੀ ਲੋੜ ਆ। ਸਪੋਰਟ ਕਰੋ ਕਿ ਕਈਆਂ ਦੇ ਮੂੰਹ ਬੰਦ ਹੋਏ ਨੇ ਆ, ਜਿਹੜੇ ਸਾਲੇ ਸੜਦੇ ਆ ਨਾ ਦੇਖ ਕੇ ਕਿ ਨਹੀਂ ਕਾਹੇ ਜੋਗੇ ਇੱਦਾਂ ਇੱਦਾਂ। ਸਾਨੂੰ ਕਿਸੇ ਨਾਲ ਕੋਈ ਨਾ ਅਸੀਂ ਕਿਸੇ ਨਾਲ ਕੋਈ ਲੈਣਾ ਦੇਣਾ ਰੱਖਦੇ ਆ ਅਤੇ ਨਾ ਸਾਨੂੰ ਲੋੜ ਆ। ਬਸ ਇਹ ਕਿ ਪਾਤਸ਼ਾਹ ਬਾਂਹ ਨਾ ਛੱਡੇ। ਦੁਖੀ ਕੀ ਬੰਦੇ ਜਿਹੜੇ ਗੱਲਾਂ ਕਰਦੇ ਉਹਨਾਂ ਦੀ ਕੋਈ ਪਰਵਾਹ ਹੀ ਨਹੀਂ। ਚਲੋ ਠੀਕ ਆ, ਮਿਲਦੇ ਆ ਫੇਰ ਕਿਸੇ ਦਿਨ, ਲਾਈਵ ਆਵਾਂਗੇ। ਮੈਂ ਕਦੀ ਦਿਲ 'ਚ ਕੋਈ ਗੱਲ ਨਹੀਂ ਰੱਖੀ ਮੇਰੇ, ਜੋ ਵੀ ਦਿਲ 'ਚ ਗੱਲ ਆਉਂਦੀ ਹੈ ਨਾ, ਮੈਂ ਸਿੱਧਾ ਕਹਿ ਦਿੰਦਾ ਨਾ, ਭਾਵੇਂ ਕਿਸੇ ਨੂੰ ਚੰਗੀ ਲੱਗੇ ਭਾਵੇਂ ਮਾੜੀ ਲੱਗੇ। ਬਾਕੀ ਸਮਾਂ ਦੱਸੇਗਾ ਕੌਣ ਸਹੀ ਆ, ਕੌਣ ਗਲਤ ਆ।
ਚਲੋ ਠੀਕ ਹੈ, ਹੈਂ। ਚੰਗਾ ਫਿਰ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।